ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਸਾਹਮਣੇ ਦੁਬਾਰਾ ਰੂਬਰੂ ਹੋਏ ਹਾਂ ਸੰਤ ਦਵਾਖਾਨਾ ਫੱਤਾ ਮਾਲੋਕਾ। ਅਸੀਂ ਦੋਸਤੋ ਹਰ ਵਾਰ ਦੀ ਤਰ੍ਹਾਂ ਹਰ ਐਤਵਾਰ ਆਪਾਂ ਫ੍ਰੀ ਕੈਂਪ ਲਗਾ ਰਹੇ ਹਾਂ ਤੇ ਫ੍ਰੀ ਕੈਂਪ ਦੇ ਵਿੱਚ ਆਪਾਂ ਕਾੜਾ ਪਿਆ ਰਹੇ ਹਾਂ। ਕਾੜੇ ਦੇ ਆਪਾਂ ਨੂੰ ਬਹੁਤ ਜ਼ਿਆਦਾ ਲਾਜਵਾਬ ਰਿਜ਼ਲਟ ਆ ਰਹੇ ਨੇ। ਤੁਹਾਨੂੰ ਪਹਿਲਾਂ ਵੀ ਦੱਸਿਆ, ਵੀਡੀਓ ਬਹੁਤ ਸਾਰੀਆਂ ਆਪਾਂ ਪਾਈਆਂ ਹੋਈਆਂ ਨੇ, ਠੀਕ ਹੈ। ਉਸ ਤਰ੍ਹਾਂ ਇੱਕ ਆਪਣੇ ਵੀਰ ਨੇ ਜੋ ਕਿ ਮੇਰੇ ਪਿੰਡ ਤੋਂ ਨੇ, ਫੱਤਾ ਮਾਲੋਕਾ ਤੋਂ, ਇਹਨਾਂ ਦੇ ਕਾਫੀ ਟਾਈਮ ਤੋਂ ਲੈ ਕੇ ਇਹਨਾਂ ਨੂੰ ਸ਼ੂਗਰ ਦੀ ਪ੍ਰੋਬਲਮ ਸੀ ਤੇ ਇਹਨਾਂ ਦੇ ਡੇਲੀ ਟੀਕਾ ਲੱਗਦਾ ਸੀਗਾ, ਠੀਕ ਹੈ। ਤੇ ਇਹਨਾਂ ਦੀ ਆਪਾਂ ਜ਼ਬਾਨੀ ਸੁਣਾਂਗੇ ਤੇ ਪਿਛਲੇ ਪੰਜ ਦਿਨਾਂ ਤੋਂ ਲੈ ਕੇ ਇਹਨਾਂ ਦੇ ਕੋਈ ਟੀਕਾ ਨਹੀਂ ਲੱਗਿਆ ਤੇ ਕੋਈ ਇਹ ਕੋਈ ਗੋਲੀ ਨਹੀਂ ਲੈ ਰਹੇ। ਆਪਾਂ ਇਹਨਾਂ ਦੀ ਜ਼ਬਾਨੀ ਸੁਣਾਂਗੇ, ਇਹਨਾਂ ਦਾ ਨਾਲ ਤੁਹਾਡੀ ਗੱਲਬਾਤ ਕਰਾਉਣਾ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਤਰਸੇਮ ਜੀ।
ਤਰਸੇਮ ਸਿੰਘ ਜੀ। ਅੱਛਾ ਤਰਸੇਮ ਜੀ, ਤੁਹਾਨੂੰ ਸ਼ੂਗਰ ਤੋਂ ਕਿੰਨੇ ਟਾਈਮ ਦੀ ਪ੍ਰੋਬਲਮ ਆ ਜੀ?
ਸਾਲ ਡੇਢ ਸਾਲ ਹੋ ਗਏ ਜੀ।
ਡੂਢ ਸਾਲ ਹੋ ਗਿਆ ਜੀ। ਅੱਛਾ, ਤੇ ਗੋਲੀ ਖਾ ਰਹੇ ਹੋ ਜਾਂ ਟੀਕੇ ਹੀ ਲੱਗ ਰਹੇ ਨੇ ਜੀ?
ਟੀਕਾ ਲੱਗ ਰਿਹਾ ਜੀ।
ਅੱਛਾ, ਟੀਕਾ ਲੱਗ ਰਿਹਾ, ਠੀਕ ਹੈ ਜੀ। ਤੇ ਫਿਰ ਡੇਲੀ ਲਾ ਰਹੇ ਹੋ ਜਾਂ ਦਿਨ ਛੱਡ ਕੇ ਲਾਉਂਦੇ ਸੀ?
ਦਿਨ ਛੱਡ ਕੇ ਲਾਉਂਦੇ ਸੀ ਪਹਿਲਾਂ।
ਅੱਛਾ, ਤੇ ਉਸ ਤੋਂ ਬਾਅਦ ਡੇਲੀ ਲੱਗਣ ਲੱਗ ਗਏ।
ਵਧੀਆ ਲੱਗਣ ਲੱਗ ਗਏ।
ਠੀਕ ਹੈ ਜੀ, ਓਕੇ। ਤੇ ਅੱਛਾ, ਜਦੋਂ ਤੁਸੀਂ ਇਹ ਤੁਹਾਨੂੰ ਕਾੜੇ ਦੀ ਦੱਸ ਪਈ ਆ, ਤੁਸੀਂ ਪਿਛਲੇ ਐਤਵਾਰ ਪ- ਪੀਣ ਆਏ ਹੋ?
ਇਹ
ਅੱਛਾ, ਤੇ ਉਸ ਤੋਂ ਬਾਅਦ ਨਾਲ ਤਾਂ ਨਹੀਂ ਲੈ ਕੇ ਗਏ?
ਨਹੀਂ, ਨਾਲ ਲੈ ਕੇ ਗਏ ਸੀਗੇ ਤੇ ਨਿਰਣੇ ਕਾਲਜ ਕੀਤੇ ਸੀ ਖਾਲੀ ਪੇਟ।
ਅੱਛਾ ਜੀ।
ਤੇ ਉਹਦੇ ਨਾਲ ਬਹੁਤ ਫਰਕ ਹੈ।
ਅੱਛਾ, ਤੇ ਹੁਣ ਕਿੰਨਾ ਟਾਈਮ ਹੋ ਗਿਆ, ਟੀਕਾ ਲੱਗ ਰਿਹਾ ਜਾਂ ਨਹੀਂ ਜੀ?
ਨਹੀਂ, ਹੁਣ ਤਾਂ ਲੱਗਦਾ।
ਕਿੰਨੇ ਦਿਨ ਹੋ ਗਏ ਜੀ ਟੀਕਾ ਲੱਗਦੇ?
ਹੋ ਗਏ ਅੱਠ ਦਿਨ ਹੋ ਗਏ।
ਅੱਠ ਦਿਨ ਹੋ ਗਏ ਟੀਕਾ ਨਹੀਂ ਲੱਗਿਆ ਜੀ। ਦੇਖ ਲਓ ਦੋਸਤੋ, ਆਪਣੇ ਪਿੰਡ ਦੇ ਹੋਰ ਵੀ ਮੋਹਤਬਾਰ ਪਤਵੰਤੇ ਸੱਜਣ ਨਾਲ ਬੈਠੇ ਆ, ਆਪਾਂ ਇਹਨਾਂ ਦੀ ਵੀ ਜ਼ੁਬਾਨੀ ਸੁਣਾਂਗੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਕੀ ਕਹਿਣਾ ਚਾਹੋਗੇ ਜੀ ਇਸ ਬਾਰੇ, ਆਪਣਾ ਕਾੜੇ ਬਾਰੇ ਤੁਸੀਂ?
ਬਹੁਤ ਵਧੀਆ ਗੱਲ ਆ ਜੀ।
ਅੱਛਾ ਜੀ।
ਬੜਾ ਪੁਰਾਣੇ ਹੋ ਜੜੀਆਂ ਬੂਟੀਆਂ, ਬਾਕੀ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ। ਬਾਕੀ ਅੰਗਰੇਜ਼ੀ ਦਵਾਈਆਂ ਦਾ ਤੁਹਾਨੂੰ ਪਤਾ ਕੀ ਇਫੈਕਟ ਪੈਂਦਾ ਹੈਗਾ। ਅੱਛਾ।
ਹਾਂਜੀ।
ਵੀ ਮੈਂ ਵੀ ਹੁਣ ਕੀਤਾ, ਮੈਂ ਤਾਂ ਹੋਰ ਵੀ ਆਪਣੇ ਲੋਕਾਂ ਨੂੰ ਅਪੀਲ ਕਰਦਾ ਵੀ ਤੁਸੀਂ ਮੁੜ ਆਪਣੇ ਦੇਸੀ ਦਵਾਈਆਂ ਤੱਕ ਮੁੜ ਕੇ ਆਓ।
ਅੱਛਾ ਜੀ, ਤੁਸੀਂ ਇਹਨਾਂ ਨੂੰ ਤਾਂ ਜਾਣਦੇ ਹੋ?
ਬਣਾਉਂਦੇ ਨੇ। ਹਾਂਜੀ ਹਾਂਜੀ।
ਅੱਛਾ, ਤੇ ਇਹਨਾਂ ਦੇ ਬਿਆਨ ਸੁਣ ਕੇ ਤੁਹਾਨੂੰ ਕੀ ਮਹਿਸੂਸ ਹੋਇਆ?
ਚੰਗੀ ਗੱਲ ਆ ਜੀ, ਇਹਦੇ ਵਧੀਆ ਵਿਚਾਰੇ ਦਾ ਛੋਟੀ ਉਮਰ ਆ ਹਜੇ, ਸ਼ੂਗਰ ਤੈਨੂੰ ਪਤਾ ਬਿਮਾਰੀ ਬਹੁਤ ਭੈੜੀ ਹੈ, ਲਾ ਵਾਲੀ ਬਿਮਾਰੀ ਹੈ।
ਠੀਕ ਹੈ ਜੀ।
ਚਲੋ ਵੀ ਇਹਨੇ ਦੱਸਿਆ ਬੱਚੇ ਨੇ ਵੀ ਯਾਰ ਮੈਨੂੰ ਇੰਨਾ ਟਾਈਮ ਤਾਂ ਮੈਂ ਟੀਕਾ ਨਹੀਂ ਲਵਾਇਆ, ਬਹੁਤ ਵਧੀਆ ਰਿਜ਼ਲਟ ਆਏ ਨੇ। ਚੰਗੀ ਗੱਲ ਆ ਗਈ, ਵਿਚਾਰੇ ਨੂੰ ਠੀਕ ਹੋ ਜੇ।
ਬਹੁਤ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ।